ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਬਿਕਰਮ ਮਜੀਠੀਆ ਮੀਡੀਆ ਦੇ ਹੋਏ ਰੂਬਰੂ, ਛੇ ਦਿਨ ਤੋਂ ਲਾਪਤਾ ਬਜ਼ੁਰਗ ਲਖਵਿੰਦਰ ਦਾ ਚੁੱਕਿਆ ਮੁੱਦਾ। ਅਜਨਾਲਾ ਨੇੜੇ ਨਹਿਰ 'ਚ ਪਿਆ ਪਾੜ, ਪਾੜ ਪੈਣ ਕਾਰਨ ਕਿਸਾਨਾਂ ਦਾ ਹੋਇਆ ਵੱਡਾ ਨੁਕਸਾਨ। ਸੁਲਤਾਨਪੁਰ ਲੋਧੀ ਨੇੜੇ ਵਾਪਰਿਆ ਭਿਆਨਕ ਹਾਦਸਾ, ਤਿੰਨ ਨੌਜਵਾਨਾਂ ਨੇ ਗਵਾਈ ਆਪਣੀ ਜਾਨ, ਤਿੰਨ ਹੋਏ ਗੰਭੀਰ ਜ਼ਖਮੀ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਉਹਨਾਂ ਦੇ ਵਿਧਾਨ ਸਭਾ ਹਲਕੇ ਦਾ ਇੱਕ ਬਜ਼ੁਰਗ ਮੈਂਬਰ ਲਾਪਤਾ ਹੈ, ਪਰ ਮੰਤਰੀ ਕੁਲਦੀਪ ਧਾਲੀਵਾਲ ਨੇ ਅੱਜ ਤੱਕ ਇਸ ਪਰਿਵਾਰ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਲਾਂਕਿ ਉਹ ਕੋਈ ਆਮ ਆਦਮੀ ਜਾਂ ਪਾਰਟੀ ਵਰਕਰ ਨਹੀਂ ਹੈ, ਸ਼ਾਇਦ ਇਸੇ ਲਈ ਉਸੇ ਦੇ ਪਰਿਵਾਰ ਨੂੰ ਨਹੀਂ ਮਿਲਿਆ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਉਹ ਚੋਣਾਂ ਤੋਂ ਬਾਅਦ ਅਚਾਨਕ ਗਾਇਬ ਹੋ ਗਏ, ਪਰ ਉਹਨਾਂ ਨੇ ਕੌਂਸਲ ਨੂੰ ਮਦਦ ਦੀ ਅਪੀਲ ਕੀਤੀ। ਪਿਛਲੇ ਤੀਹ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਮਿਹਨਤੀ ਤੇ ਜੁਝਾਰੂ ਵਰਕਰ ਲਖਵਿੰਦਰ ਸਿੰਘ ਲੱਖਾ ਆਪਣੇ ਪਿੰਡ ਸਹਿਬਾਜਪੁਰ ਤੋਂ ਦਸ ਜੂਨ ਤੋਂ ਲਾਪਤਾ ਨੇ। ਉਹਨਾਂ ਦੀ ਜਲਦ ਘਰ ਵਾਪਸੀ ਦੀ ਗੁਰਚਰਨਾਂ 'ਚ ਅਰਦਾਸ ਕਰਦੇ ਨੇ ਤੇ ਸੁਨੇਹੇ ਨੂੰ ਪੜ੍ਹਨ ਵਾਲੇ ਸਮੂਹ ਪੰਜਾਬੀਆਂ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਜਿਸ ਕਿਸੇ ਨੂੰ ਵੀ ਇਹਨਾਂ ਬਾਰੇ ਕੋਈ ਵੀ ਸੂਚਨਾ ਮਿਲਦੀ ਹੈ ਤਾਂ ਤੁਰੰਤ ਜਾਣਕਾਰੀ ਦਿੱਤੀ ਜਾਵੇ।
ਜੀ, ਇੱਥੋਂ ਦੇ ਕਮਿਸ਼ਨਰ ਆਫ ਪੁਲਿਸ ਨੂੰ ਬਦਲਿਆ ਗਿਆ, ਗੁਰਪ੍ਰੀਤ ਸਿੰਘ ਭੁੱਲਰ ਨੂੰ, ਔਰ ਆਮ ਚਰਚਾ ਜੋ ਚੱਲ ਰਹੀ ਆ, ਉਹਨੂੰ ਮੁੱਖ ਮੰਤਰੀ ਨੇ ਇਹ ਕਿਹਾ ਕਿ ਤੂੰ ਭਾਜਪਾ ਦੀ ਮਦਦ ਕਰਦਾ। ਔਰ ਉਸ ਤੋਂ ਬਾਅਦ ਲੰਮਾ ਫੇਰ ਬਦਲ ਪ੍ਰਸ਼ਾਸਨ 'ਚ ਹੋਇਆ ਆ, ਥਾਣਿਆਂ ਤੱਕ ਮੁਲਾਜ਼ਮ ਬਦਲਤੇ। ਠੀਕ ਹੈ, ਸਰਕਾਰ ਕਰਦੀ ਆ, ਮਗਰ ਇਲੈਕਸ਼ਨ ਤੋਂ ਤੁਰੰਤ ਬਾਅਦ ਕਹਿੰਦੇ ਪੁਲਿਸ ਕਾ ਪੁਲਿਸ ਦੇ ਮੁਲਾਜ਼ਮਾਂ ਤੇ ਇਹ ਭਾਂਡਾ ਭੰਨਿਆ ਜਾ ਰਿਹਾ ਕਿ ਇਹਨਾਂ ਕਰਕੇ ਹਾਰ ਹੋਈ ਹੈ। ਹਾਰ ਜਿੱਤ ਤਾਂ ਹੋਈ ਹੈ ਸਰਕਾਰ ਦੀ ਪਰਫਾਰਮੈਂਸ ਤੇ, ਹਾਰ ਜਿੱਤ ਹੋਈ ਹੈ। ਜੇ ਤੁਸੀਂ ਲੋਕਾਂ ਦੀ ਸਾਰ ਹੀ ਨਾ ਲਓ, ਆ ਵੀ ਤਾਂ ਹਾਲਾਤ ਕੀ ਬਣੇ, ਸਾਰ ਹੀ ਨਹੀਂ ਲੈਣੀ ਪੁਲਿਸ ਨੇ ਵਿਚਾਰੀ ਨੇ ਕਿ ਲਾਅ ਐਂਡ ਆਰਡਰ ਮੇਨਟੇਨ ਕਰਨਾ। ਇਸ ਲਈ ਇਹ ਚਰਚਾ ਜਿਹੜੀ ਤੁਸੀਂ ਕਹਿ ਰਹੇ ਹੋ ਹੋ ਰਹੀ ਹੈ, ਔਰ ਕੀ ਇਹੀ ਕਾਰਨ ਤਾਂ ਨਹੀਂ ਕਿ ਪੁਲਿਸ ਕੁਝ ਕਰ ਨਹੀਂ ਰਹੀ? ਸਾਨੂੰ ਤਾਂ ਆਪਦਾ ਬੰਦਾ ਚਾਹੀਦਾ, ਔਰ ਸਾਡੀ ਕੋਈ ਇਹਦੇ 'ਚ ਲੈ ਕੇ ਦੇ ਕੇ ਕੋਈ ਪੋਲਿਟਿਕਸ ਨਹੀਂ। ਮੈਂ ਤਾਂ ਸਪਸ਼ਟ ਕਿਹਾ ਹੀ ਆ ਮੈਂ ਤਾਂ ਸਪਸ਼ਟ ਇਹ ਗੱਲ ਤੁਸੀਂ ਫਿਰ ਸੁਣੀ ਨਹੀਂ, ਇਹ ਗੱਲ ਕਹੀ ਹੈ ਕਿ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ ਮਕਸਦ ਵੀ ਉਹੀ ਸੀ ਕਿ ਰੂਲਿੰਗ ਪਾਰਟੀ ਦੇ ਗਲਤ ਕੰਮ ਨੂੰ ਉਜਾਗਰ ਕੀਤਾ। ਇਲੈਕਸ਼ਨ ਦੇ ਛੇ ਦਿਨ ਰਿਜ਼ਲਟ ਆਉਣ ਤੋਂ ਬਾਅਦ ਬੰਦਾ ਮਿਸਿੰਗ ਹੋ ਜਾਂਦਾ। ਹੁਣ ਛੇ ਦਿਨ ਸੱਤ ਦਿਨ ਬੀਤ ਗਏ, ਬੰਦੇ ਦੀ ਕੋਈ ਖਬਰ ਨਹੀਂ। ਹੁਣ ਪੁਲਿਸ ਨੂੰ ਕੰਮ ਨਹੀਂ ਕੀਤਾ ਜਾਣ ਦੇ ਰਿਹਾ, ਕੀ ਚੱਕਰ ਹੈ? ਸਾਨੂੰ ਮਨ 'ਚ ਇਹ ਹੈਗਾ ਸਵਾਲ ਜੀ ਕਿ ਪੁਲਿਸ ਨੂੰ ਕੰਮ ਕਰਨ ਤੋਂ ਰੋਕਿਆ ਜਾ ਰਿਹਾ। ਨਹੀਂ ਤਾਂ ਪੁਲਿਸ ਕਿਉਂ ਨਹੀਂ ਇਹਨਾਂ ਦੇ ਘਰ, ਮੰਤਰੀ ਸਾਹਿਬ ਕਿਉਂ ਨਹੀਂ ਆਏ ਜੀ? ਉਹਨਾਂ ਦੇ ਤਾਂ ਗੁਆਂਢ 'ਚ ਹੋਇਆ, ਦਿਨ ਦਿਹਾੜੇ ਕੋਈ ਬੰਦਾ ਮਿਸਿੰਗ ਹੋ ਗਿਆ, ਰੌਲਾ ਪਿਆ ਸਾਰੇ ਪਿੰਡ 'ਚ, ਕੀ ਸਰਕਾਰ ਦਾ ਫਰਜ਼ ਬਣਦਾ ਕਿ ਨਹੀਂ ਬਣਦਾ?
ਅਜਨਾਲਾ ਦੇ ਪਿੰਡ ਬੋਲੀਆਂ ਨਜ਼ਦੀਕ ਲੰਘਦੀ ਨਹਿਰ 'ਚ ਪਾੜ ਪੈਣ ਕਾਰਨ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਨਹਿਰ 'ਚ ਪਾੜ ਪੈਣ ਕਾਰਨ ਕਿਸਾਨਾਂ ਦੀਆਂ ਪਨੀਰੀਆਂ, ਹਰਾ ਚਾਰਾ ਸਮੇਤ ਪਾਣੀ ਦੀਆਂ ਮੋਟਰਾਂ ਦੇ ਬੋਰਾਂ ਵਿੱਚ ਪਾਣੀ ਪੈਣ ਕਾਰਨ ਵੱਡਾ ਨੁਕਸਾਨ ਹੋਇਆ। ਇਸ ਦੇ ਚੱਲਦੇ ਕਿਸਾਨਾਂ ਅੰਦਰ ਰੋਸ ਦੇਖਣ ਨੂੰ ਮਿਲ ਰਿਹਾ। ਕੁਝ ਕਿਸਾਨਾਂ ਦੇ ਘਰਾਂ ਦੀਆਂ ਨੀਹਾਂ ਦੇ ਨਾਲ ਵੀ ਪਾਣੀ ਆ ਗਿਆ। ਇਸ ਮੌਕੇ ਕਿਸਾਨਾਂ ਦਾ ਕਹਿਣਾ ਹੈ ਕਿ ਨਹਿਰ ਵਿੱਚ ਪਾੜ ਪੈਣ ਕਰਕੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਨਹਿਰ ਦੀ ਸਮੇਂ ਸਿਰ ਸਫਾਈ ਨਹੀਂ ਹੋਈ ਚੱਲਦੀ, ਜਿਸ ਦੇ ਚੱਲਦੇ ਇਹ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਇਹ ਸਭ ਨਹਿਰੀ ਵਿਭਾਗ ਦੀ ਨਲਾਇਕੀ। ਉਹਨਾਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਪਾੜ ਨੂੰ ਪੂਰਿਆ ਜਾਏ ਤੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਏ। ਇਸ ਮੌਕੇ ਨਹਿਰੀ ਵਿਭਾਗ ਦੇ ਜੇਈ ਗੁਰਵਿੰਦਰ ਸਿੰਘ ਨੇ ਕਿਹਾ ਕਿ ਜਲਦ ਤੋਂ ਜਲਦ ਮਿੱਟੀ ਦੇ ਤੋੜਿਆਂ ਨਾਲ ਨਹਿਰ ਦੇ ਪਏ ਪਾੜ ਨੂੰ ਬੰਦ ਕੀਤਾ ਜਾ ਰਿਹਾ ਹੈ ਤੇ ਪਿੱਛੋਂ ਪਾਣੀ ਵੀ ਘੱਟ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਵਿਭਾਗ ਵੱਲੋਂ ਇਸ ਨਹਿਰ ਦੀ ਸਮੇਂ ਸਿਰ ਸਫਾਈ ਕਰਵਾਈ ਗਈ ਸੀ।
ਸਾਡੀ ਜ਼ਮੀਨ ਪਿੰਡ ਬੋਲੀਆਂ ਵਿੱਚ ਹੈ, ਜਿਸ ਦਾ ਬੁਰਜੀ ਨੰਬਰ ਇੱਕ ਸੌ ਪੰਜ ਤੇ ਇੱਕ ਸੌ ਛੇ ਦੇ ਵਿਚਕਾਰ ਇਹ ਪੈਂਦੀ ਹੈ ਜੀ ਨਹਿਰੀ ਪਾਣੀ, ਚਗਾਵਾਂ ਰੋਡ ਹੈ ਨਾਲਾ, ਪਿੰਡ ਬੋਲੀਆਂ। ਇਹ ਨਹਿਰੀ ਮਹਿਕਮੇ ਦੀ ਨਗੇਲੀ ਦੇ ਕਾਰਨ ਕੱਲ ਜੋ ਪਾਣੀ ਆਇਆ ਹੈ, ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿਸਾਨਾਂ ਨੂੰ ਪਹਿਲ ਦੇ ਆਧਾਰ ਤੇ ਪਾਣੀ ਦਿੱਤਾ ਜਾਵੇਗਾ, ਪਰ ਸਾਨੂੰ ਸਾਰਾ ਗੰਦ ਦਿੱਤਾ ਗਿਆ ਹੈ, ਜੋ ਜਿੰਨਾ ਗੰਦ ਆਣ ਕੇ ਨਹਿਰ ਦੇ ਵਿੱਚ ਅੜ ਗਿਆ ਪੁਲ ਦੇ ਥੱਲੇ, ਜੋ ਚਗਾਵਾਂ ਰੋਡ ਜਾਂਦਾ ਹੈ ਨਾਲੇ ਤੋਂ। ਸੋਲਾਂ ਛੇ ਚੌਵੀ ਦਿਨ ਰਾਤ ਸਾਢੇ ਦਸ ਵਜੇ ਦੀ ਗੱਲ ਹੈ ਜੀ, ਨਹਿਰ ਰੁੜ ਗਈ ਆ। ਅੱਜ ਸਤਾਰਾਂ ਤਰੀਕ ਹੋ ਗਈ, ਛੇਵਾਂ ਮਹੀਨਾ ਦੋ ਹਜ਼ਾਰ ਚੌਵੀ, ਦਸ ਵਜੇ ਚੱਲਿਆ, ਮਹਿਕਮੇ ਦਾ ਅਧਿਕਾਰੀ ਕੋਈ ਨਹੀਂ ਆਇਆ। ਸਾਨੂੰ ਕਿਸਾਨਾਂ ਨੂੰ ਇਸ ਗੱਲ ਦਾ ਦੁੱਖ ਬਹੁਤ ਜ਼ਿਆਦਾ ਹੈ। ਅਸੀਂ ਪੰਜਾਬ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਇਹਦੀ ਕਾਰਵਾਈ ਕਰਕੇ, ਕਾਨੂੰਨੀ ਕਾਰਵਾਈ ਕਰਕੇ ਸਾਰਾ ਰਿਕਾਰਡ ਚੈੱਕ ਕੀਤਾ ਜਾਵੇ। ਜੇ ਤੇ ਸਫਾਈ ਦੇ ਪੈਸੇ ਮਹਿਕਮੇ ਨੇ ਪਾਏ ਆ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹ ਅਫਸਰ ਡਿਸਮਿਸ ਕੀਤਾ ਜਾਵੇ ਜਿਸ ਅਫਸਰ ਨੇ ਇਹ ਪੈਸੇ ਲਏ ਆ। ਸਾਡਾ ਨੁਕਸਾਨ ਵੇਖੋ, ਇੱਧਰ ਸਾਰਾ ਦਿਖਾਇਓ ਤੁਸੀਂ, ਪਨੀਰੀਆਂ ਡੁੱਬ ਗਈਆਂ। ਇਹ ਮੇਰੇ ਵੀਰ ਦੇ ਬੰਦੇ ਹੁਣ ਆਏ ਮੁੜੇ ਨੇ, ਜਿਨ੍ਹਾਂ ਨੇ ਝੋਨਾ ਲਾਉਣਾ ਸੀ, ਕੱਦੂ ਕੀਤਾ ਵਿਚਾਰੇ ਦੇ ਵਿੱਚ ਸਾਰਾ ਡੁੱਬ ਗਿਆ, ਤੂੜੀ ਖਰਾਬ ਹੋ ਗਈ, ਘਰ ਦੇ ਲਾਗੇ ਫੁੱਟ ਫੁੱਟ ਪਾਣੀ ਖਲੋਤਾ ਹੈ।
ਪ੍ਰਬੰਧ ਭਾਜੀ ਆਪਾਂ ਮਿੱਟੀ ਦਾ ਪ੍ਰਬੰਧ ਕਰ ਕਰ ਚੁੱਕੇ ਆ ਜੀ, ਤੇ ਮਿੱਟੀ ਇੱਥੇ ਆ ਰਹੀ ਆ, ਬਸ ਟਰਾਲੀਆਂ ਭਰ ਕੇ ਆ ਰਹੀ ਆ। ਬੋਰੀਆਂ ਦਾ ਪ੍ਰਬੰਧ ਕਰ ਲਿਆ, ਬੋਰੀਆਂ ਭਰ ਕੇ ਆਪਾਂ ਇੱਥੇ ਲਗਾਉਣ ਲੱਗੇ ਆ ਜੀ।
ਕਾਰਨ ਕੀ ਭਾਜੀ ਇਹਦਾ?
ਕਾਰਨ ਭਾਜੀ ਇਹ ਹੈ ਵੀ ਨਹਿਰ ਪਹਿਲੇ ਦਿਨ ਚੱਲੀ ਸੀ ਤੇ ਪਿੱਛੋਂ ਸਾਰਾ ਜਿਹੜਾ ਕਚਰਾ ਨਹਿਰ ਦੇ ਵਿੱਚ ਜਿਹੜਾ ਇਕੱਠਾ ਹੋਇਆ ਸੀ, ਜਿਹੜਾ ਮਤਲਬ ਅੱਗ ਲਾ ਕੇ ਜਾਂ ਕੋਈ ਵੀ ਜਿਹੜਾ ਛਾਪੇ ਵਗੈਰਾ ਸਾਰੇ ਉਹਨਾਂ ਦੀ ਡਾਫ ਲੱਗਣ ਦੇ ਕਰਕੇ।
ਪਿੰਡ ਵਾਸੀਆਂ ਦਾ ਕਹਿਣਾ ਕਿ ਰਾਤੀ ਦਸ ਵਜੇ ਦੀ ਕੰਪਲੀਟ ਕੀਤੀ ਗਈ ਹੈ ਤਾਂ ਬਾਰਾਂ ਘੰਟੇ ਹੋ ਚੁੱਕੇ ਹੋ, ਤੁਸੀਂ ਹੁਣ ਪਹੁੰਚੇ।
ਭਾਜੀ ਇਹਦੇ ਵਿੱਚ ਆਪਾਂ ਪਿੱਛੋਂ ਨਹਿਰ ਬੰਦ ਕਰ ਚੁੱਕੇ ਸੀ ਤੇ ਇੱਕ ਐਸਕੇਪ ਬਣੀ ਆ ਜੀ ਬਾਨਵੇਂ ਬੁਰਜੀ ਦੇ ਉੱਪਰ, ਉਸ ਨੂੰ ਚਲਾ ਦਿੱਤਾ ਗਿਆ ਸੀ ਤੇ ਪਾਣੀ ਜ਼ਿਆਦਾ ਹੋਣ ਦੇ ਕਾਰਨ ਪਾਣੀ ਇੱਥੇ ਫਿਰ।
ਕਿਸਾਨਾਂ ਦਾ ਦੋਸ਼ ਹੈ ਕਿ ਸਹੀ ਸਮੇਂ ਸਫਾਈ ਨਹੀਂ ਹੋਈ ਤੇ ਤਾਂ ਕਿ ਦਾਗ ਲੱਗਣ ਕਰਕੇ ਪੁਲ ਦੇ ਵਿੱਚ ਤੇ ਸਾਰਾ ਹੋਇਆ।
ਉਹਨਾਂ ਦੁਆਰਾ ਮਟੀਰੀਅਲ ਵੀ ਦਿਖਾਇਆ ਗਿਆ ਜਿਹੜਾ ਅੱਜ ਵੀ ਵਿੱਚ ਮੌਜੂਦ ਹੈ।
ਮਟੀਰੀਅਲ ਭਾਜੀ ਇਹ ਉਹੀ ਆ ਜਿਹੜਾ ਮਤਲਬ ਪਿੱਛੋਂ ਰੋਡ ਰੋਡ ਕੇ ਆਇਆ ਜੇ। ਬਾਕੀ ਸਫਾਈ ਆਪਣੇ ਕੋਲ ਆਪਾਂ ਮਹਿਕਮੇ ਦੇ ਥਰੂ, ਮਨਰੇਗਾ ਦੇ ਥਰੂ ਸਫਾਈ ਕਰਵਾਈ ਹੋਈ ਹੈ ਜੀ।
ਇਸ ਇਸ ਸੀਜ਼ਨ ਕਰਵਾਈ?
ਇਸ ਸੀਜ਼ਨ ਦੇ ਵਿੱਚ ਕਰਵਾਈ।
ਕਿੰਨਾ ਖਰਚਾ ਲੱਗਿਆ ਇਸ ਨਹਿਰ ਦੀ ਸਫਾਈ ਤੇ?
ਇਹ ਸਰ ਆਪਾਂ ਕੋਈ ਇਹ ਬਲਾਕ ਵਾਈਜ਼ ਹੁੰਦੀ ਆ ਜੀ। ਪਿੱਛੇ ਜਿਹੜੀ ਆਪਾਂ ਫਤਿਹਗੜ੍ਹ ਬਲਾਕ ਦੀ ਕਰਵਾਈ ਸੀ, ਅੱਗੇ ਆਪਾਂ ਅਜਨਾਲੇ ਬਲਾਕ ਦੀ ਕਰਵਾਈ।
ਅਸੀਂ ਨਾਲੇ।
ਆਹ ਬੂਟਾ ਦੇਖ ਲਓ ਜੀ, ਆਹ ਵੇਖ ਲਓ ਜੀ, ਸਾਹਮਣੇ ਸਾਰੇ ਮਹਿਕਮੇ ਨੇ ਨਰੇਗਾ ਦਾ ਪੈਸਾ ਰਲ ਕੇ ਖਾਦਾ ਜੀ, ਰਲ ਕੇ। ਆ ਦੇਖੋ, ਇਹ ਦੇਖੋ, ਆਂਦਾ ਸੱਤ ਲੱਖ ਰੁਪਇਆ ਹੀ ਨਾਲੇ ਬਲਾਕ 'ਚ ਲੱਗਾ ਆ। ਦੇਖੋ ਜੀ, ਆਹ ਇਹਨੂੰ ਦਿਖਾਇਆ ਜੀ, ਆਹ ਦੇਖੋ, ਆਹ ਸਫਾਈ ਕਰਾਈ ਹੋਵੇ। ਆਹ ਦੇਖੋ ਜੀ, ਆਹ ਵੇਖੋ, ਇਹ ਸਾਰਾ ਨਰੇਗਾ ਦਾ ਪੈਸਾ ਖਾਦਾ ਗਿਆ, ਦੀ ਇਨਕੁਆਇਰੀ ਹੋਣੀ ਚਾਹੀਦੀ ਆ ਜੀ।
ਫਰੀਦਕੋਟ ਦੇ ਪਿੰਡ ਘਨੀਆਂ ਵਾਲੇ ਤੋਂ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ। ਡੀਐਸਪੀ ਜਤਿੰਦਰ ਕੁਮਾਰ ਨੇ ਦੱਸਿਆ ਕਿ Satya metro capital limited finance company ਦੇ ਈਡੀਓ ਸੁਨੀਲ ਕੁਮਾਰ ਵੱਲੋਂ ਪਿੰਡ ਘਨੀਏ ਵੱਲੋਂ ਵਾਲੇ ਤੋਂ ਲੋਨ ਦੀਆਂ ਕਿਸ਼ਤਾਂ ਇਕੱਠੀਆਂ ਕਰਨ ਤੋਂ ਬਾਅਦ ਜਦੋਂ ਉਹ ਪਿੰਡ ਭਲੂਰ ਵੱਲ ਜਾ ਰਹੇ ਸਨ ਤਾਂ ਪਿੱਛੋਂ ਦੋ ਮੋਟਰਸਾਈਕਲ ਤੇ ਸਵਾਰ ਮੂੰਹ ਬੰਨੇ ਪੰਜ ਨੌਜਵਾਨਾਂ ਨੇ ਕੰਪਨੀ ਦੇ ਈਡੀਓ ਸੁਨੀਲ ਕੁਮਾਰ ਦੇ ਮੋਟਰਸਾਈਕਲ ਨੂੰ ਅੱਗਿਓਂ ਘੇਰ ਲਿਆ ਤੇ ਤਿੰਨ ਨੌਜਵਾਨਾਂ ਨੇ ਮੋਟਰਸਾਈਕਲ ਤੋਂ ਉਤਰ ਕੇ ਲੋਹੇ ਦਾ ਕਾਪਾ ਕੱਢਿਆ ਤੇ ਨਾਲ ਦੇ ਸਾਥੀਆਂ ਵੱਲੋਂ ਧੱਕਾ ਮੁੱਕੀ ਕਰਨ ਤੋਂ ਬਾਅਦ ਪੈਸਿਆਂ ਵਾਲਾ ਬੈਗ ਖੋਹ ਲਿਆ, ਜਿਸ ਵਿੱਚ ਮਹਿੰਗਾ ਮੋਬਾਈਲ ਫੋਨ ਵੀ ਸੀ, ਜੋ ਕਿ ਮੁਲਜ਼ਮ ਖੋਹ ਕੇ ਫਰਾਰ ਹੋ ਗਏ, ਜਿਨ੍ਹਾਂ ਚੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੁਲਜ਼ਮਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਦੂਜੇ ਮੁਲਜ਼ਮਾਂ ਦੀ ਭਾਲ ਲਈ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ।
ਇਹ ਮਿਤੀ ਤੇਰਾਂ ਛੇ ਦੋ ਹਜ਼ਾਰ ਚੌਵੀ ਨੂੰ ਸੁਨੀਲ ਕੁਮਾਰ ਨਾਂ ਦਾ ਵਿਅਕਤੀ ਹੈ, ਜੋ ਕਿ ਸਤਿਅਮ ਕੈਪੀਟਲ ਫਾਈਨੈਂਸ ਕੰਪਨੀ ਦਾ ਮੁਲਾਜ਼ਮ ਹੈ, ਤੇ ਉਹ ਕਿਸ਼ਤਾਂ ਇਕੱਠੀਆਂ ਕਰਨ ਜਾਂਦਾ ਸੀਗਾ ਤੇ ਜਦੋਂ ਪਿੰਡ ਘਣੀਏ ਤੋਂ ਆਪਣੀ ਕਿਸ਼ਤਾਂ ਇਕੱਠੀਆਂ ਕਰਕੇ ਭਲੂਰ ਵੱਲ ਨੂੰ ਜਾਂ ਪਿੰਡ ਭਲੂਰ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਹਨੂੰ ਕਾਪਾ ਦਿਖਾ ਕੇ ਪੰਜ ਵਿਅਕਤੀਆਂ ਨੇ ਉਹਦੇ ਤੋਂ ਕਰੀਬ ਅਠਾਈ ਹਜ਼ਾਰ ਰੁਪਈਆ ਦੀ ਲੁੱਟ ਖੋਹ ਕੀਤੀ ਸੀ। ਇੱਕ ਮੋਬਾਈਲ ਫੋਨ ਸੀ ਤੇ ਕਿੱਟ ਬੈਗ ਸੀ ਉਸਦਾ। ਜੋ ਉਹਨਾਂ ਪੰਜ ਬੰਦਿਆਂ ਦੀ ਪਹਿਚਾਣ ਕਰਕੇ ਉਹਨਾਂ ਵਿੱਚੋਂ ਦੋ ਨੂੰ ਗ੍ਰਿਫਤਾਰ ਕਰ ਲਿਆ। ਮੋਬਾਈਲ ਫੋਨ ਤੇ ਕੁਛ ਨਕਦੀ ਵੀ ਬਰਾਮਦ ਹੋ ਗਈ ਹੈ ਤੇ ਉਹ ਅ, ਜੇਰ ਹਿਰਾਸਤ ਹੁਣ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਨੇ। ਬਾਕੀ ਤਿੰਨ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਫਤਿਹਗੜ੍ਹ ਚੂੜੀਆਂ ਰੋਡ ਤੇ ਪਾਮ ਵਿਹਾਰ ਦੇ ਰਹਿਣ ਵਾਲੇ ਤੇਜਪਾਲ ਸਿੰਘ ਦੀ ਯੂਕਰੇਨ 'ਚ ਗੋਲੀ ਲੱਗਣ ਨਾਲ ਹੋਈ ਮੌਤ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਤੇਜਪਾਲ ਸਿੰਘ ਨੂੰ ਰੂਸ ਸਰਕਾਰ ਨੇ ਜ਼ਬਰਦਸਤੀ ਫੌਜ 'ਚ ਭਰਤੀ ਕੀਤਾ ਸੀ ਤੇ ਫਿਰ ਜੰਗ ਦੇ ਮੈਦਾਨ ਵਿੱਚ ਛੱਡ ਦਿੱਤਾ। ਪਰਿਵਾਰ ਨੂੰ ਘਟਨਾ ਦੇ ਅਠਵੰਜਾ ਦਿਨਾਂ ਬਾਅਦ ਰਿਸ਼ਤੇਦਾਰਾਂ ਰਾਹੀਂ ਇਸ ਬਾਰੇ ਪਤਾ ਲੱਗਿਆ ਸੀ। ਪੀੜਤ ਪਰਿਵਾਰ ਨੇ ਭਾਰਤ ਸਰਕਾਰ ਤੋਂ ਮੰਗ ਕੀਤੀ ਸੀ ਕਿ ਤੇਜਪਾਲ ਸਿੰਘ ਦੀ ਮ੍ਰਿਤਕ ਦੇਹ ਨੂੰ ਰੂਸ ਤੋਂ ਜਲਦ ਤੋਂ ਜਲਦ ਭਾਰਤ ਲਿਆਂਦਾ ਜਾਏ। ਗੁਰਜੀਤ ਸਿੰਘ ਔਜਲਾ ਨੂੰ ਤੇਜਪਾਲ ਦੀ ਪਤਨੀ ਪਰਵਿੰਦਰ ਕੌਰ ਨੇ ਦੱਸਿਆ ਕਿ ਵੀਹ ਦਸੰਬਰ ਨੂੰ ਤੇਜਪਾਲ ਸਿੰਘ ਟੂਰਿਸਟ ਵੀਜ਼ੇ ਤੇ ਭਾਰਤ ਤੋਂ ਥਾਈਲੈਂਡ ਗਿਆ ਸੀ। ਉੱਥੇ ਉਹ ਆਪਣੇ ਦੋਸਤਾਂ ਨਾਲ ਬਾਰਾਂ ਜਨਵਰੀ ਨੂੰ ਕਿਸੇ ਤਰ੍ਹਾਂ ਰੂਸ ਦੇ ਮਾਸਕੋ ਸ਼ਹਿਰ ਪਹੁੰਚ ਗਿਆ। ਜਦੋਂ ਉਸ ਨੂੰ ਕੋਈ ਕੰਮ ਨਾ ਮਿਲਿਆ ਤਾਂ ਉੱਥੇ ਉਹਦੇ ਦੋਸਤਾਂ ਨੇ ਫੌਜ 'ਚ ਭਰਤੀ ਹੋਣ ਦੀ ਸਲਾਹ ਦਿੱਤੀ। ਪਰਿਵਾਰ ਕਿਸੇ ਵੀ ਕੀਮਤ ਤੇ ਤੇਜਪਾਲ ਸਿੰਘ ਨੂੰ ਵਿਦੇਸ਼ ਨਹੀਂ ਜਾਣ ਦੇਣਾ ਚਾਹੁੰਦਾ ਸੀ, ਪਰ ਤੇਜਪਾਲ ਇਸ ਗੱਲ ਤੇ ਅੜਿਆ ਰਿਹਾ ਕਿ ਉਹ ਇੱਕ ਵਾਰ ਵਿਦੇਸ਼ ਜਾਣਾ ਚਾਹੁੰਦਾ ਤੇ ਜਲਦੀ ਹੀ ਘਰ ਵਾਪਸੀ ਕਰੇਗਾ। ਤੇਜਪਾਲ ਨੇ ਉਸ ਨਾਲ ਤਿੰਨ ਮਾਰਚ ਨੂੰ ਆਖਰੀ ਵਾਰ ਗੱਲ ਕੀਤੀ ਸੀ, ਜਿੱਥੇ ਔਜਲਾ ਨੇ ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ ਹੈ। ਅਜੇ ਦੋ ਦਿਨ ਪਹਿਲਾਂ ਹੀ ਸਾਡੇ ਅਦਾਰੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਹ ਖਬਰ ਦਿਖਾਈ ਗਈ ਸੀ ਕਿ ਕੀਰਤਪੁਰ ਸਾਹਿਬ ਮਨਾਲੀ ਨੈਸ਼ਨਲ ਹਾਈਵੇ ਤੇ ਪਿੰਡ ਗਰਾ ਮੋੜਾ ਵਿਖੇ ਲੱਗੇ ਟੋਲ ਪਲਾਜ਼ਾ ਤੇ ਭਾਰੀ ਜਾਮ ਲੱਗ ਰਿਹਾ, ਜਿਸ ਨਾਲ ਜਿੱਥੇ ਹਿਮਾਚਲ ਜਾਣ ਵਾਲੇ ਸੈਲਾਨੀ ਬੇहद ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਇਹ ਜਾਮ ਕਿਸੇ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦਾ ਹੈ। ਅੱਜ ਬਿਲਕੁਲ ਇਸੇ ਤਰ੍ਹਾਂ ਜਦੋਂ ਇਸ ਟੋਲ ਪਲਾਜ਼ਾ ਤੇ ਪਰਚੀਆਂ ਕਟਵਾਉਣ ਦੇ ਲਈ ਗੱਡੀਆਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਸਨ ਤਾਂ ਹਿਮਾਚਲ ਵਾਲੇ ਪਾਸੇ ਤੋਂ ਆ ਰਹੇ ਇੱਕ ਟਰੱਕ ਨੇ ਆਪਣੇ ਅੱਗੇ ਖੜੀਆਂ ਪੰਜ ਗੱਡੀਆਂ ਨੂੰ ਬੁਰੀ ਤਰੀਕੇ ਨਾਲ ਦਰੜਿਆ, ਜਿਸ ਨਾਲ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸਾ ਇੰਨਾ ਭਿਆਨਕ ਸੀ ਕਿ ਮਰਨ ਵਾਲੇ ਵਿਅਕਤੀ ਦਾ ਸਰੀਰ ਦੋ ਟੁਕੜਿਆਂ ਦੇ ਵਿੱਚ ਕੱਟਿਆ ਗਿਆ ਤੇ ਜੇਕਰ ਕਾਰਾਂ ਦੀ ਗੱਲ ਕੀਤੀ ਜਾਏ ਤਾਂ ਕਾਰਾਂ ਵੀ ਬੇਹੱਦ ਬੁਰੇ ਤਰੀਕੇ ਨਾਲ ਨੁਕਸਾਨੀਆਂ ਗਈਆਂ ਨੇ। ਉੱਥੇ ਕੀਰਤਪੁਰ ਸਾਹਿਬ ਪ੍ਰਸ਼ਾਸਨ ਤੇ ਜ਼ਿਲ੍ਹਾ ਬਿਲਾਸਪੁਰ ਨਾਲ ਸੰਬੰਧਿਤ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤੇ ਜ਼ਖਮੀਆਂ ਨੂੰ ਉਹਨਾਂ ਦੀ ਗੱਡੀਆਂ ਚੋਂ ਕਿਸੇ ਤਰੀਕੇ ਬਾਹਰ ਕੱਢ ਕੇ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ।
आज लगभग आधा घंटा पहले पुलिस थाना स्वारघाट में दूरभाष के माध्यम से सूचित हुआ था कि जो हिमाचल बाउंड्री के पास टोल प्लाजा है, उसके पास एक भीषण वाहन दुर्घटना हुई है। तो इसके बाद हम तत्काल यहाँ स्पॉट के ऊपर पहुँचे, तो हमने स्पॉट को वेरीफाई करा है। तो उसके अकॉर्डिंग ये जो दुर्घटना स्थल है, ये पुलिस थाना कीरतपुर पंजाब के जुरिडिक्शन में आता है। तो यहाँ इस हादसे में एक ट्रक यहाँ खड़ा है और उस ट्रक के आगे जो चार गाड़ियाँ हैं, वो इस ट्रक इस ट्रक की टक्कर के कारण बुरी तरह दुर्घटनाग्रस्त हुई हैं। और मालूम हुआ है कि इसमें जितने भी आदमी इंजर्ड हुए हैं, उन्हें एम्स जिला बिलासपुर की तरफ ले जाया जा चुका है और एक डेड बॉडी जो है वो यहाँ स्पॉट पर पड़ी हुई है, जो बहुत ही दर्दनाक दृश्य है।
ਸੁਲਤਾਨਪੁਰ ਲੋਧੀ ਦੇ ਅਧੀਨ ਪੈਂਦੇ ਪਿੰਡ ਟਿੱਬਾ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਨੌਜਵਾਨਾਂ ਨੇ ਆਪਣੀ ਮੌਕੇ ਤੇ ਹੀ ਜਾਨ ਗਵਾ ਲਈ ਹੈ ਤੇ ਤਿੰਨ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਥਾਨਕ ਸੀਐਚਸੀ ਸੈਂਟਰ ਟਿੱਬਾ ਵਿਖੇ ਭਰਤੀ ਕਰਵਾਇਆ ਗਿਆ। ਹਾਲੇ ਮ੍ਰਿਤਕਾਂ ਦੀ ਪਹਿਚਾਣ ਚੰਗੀ ਤਰ੍ਹਾਂ ਨਹੀਂ ਹੋ ਸਕੀ ਹੈ, ਪਰੰਤੂ ਖਬਰ ਲਿਖੇ ਜਾਣ ਤੱਕ ਇਹ ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਨੌਜਵਾਨਾਂ ਦੀ ਇਸ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ ਤੇ ਤਿੰਨ ਨੌਜਵਾਨ ਜ਼ਖਮੀ ਨੇ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਆਪਣੀ ਕਾਰਵਾਈ ਨੂੰ ਸ਼ੁਰੂ ਕੀਤਾ। ਇਸ ਮਾਮਲੇ ਸੰਬੰਧੀ ਤਫਤੀਸ਼ ਜਾਰੀ ਹੈ ਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।
ਹਾਂ, ਇਹਦੇ ਵਿੱਚ ਅ, ਦੋ ਇੱਕ ਪਲਾਟੀਨਾ ਸਵਾਰ ਸੀਗੇ ਬੱਚੇ ਜੋ ਹੈਗੇ ਆ, ਕੁਝ ਵੱਡੇ ਆ, ਕੁਝ ਛੋਟੇ ਵੀ ਹੈਗੇ ਆ, ਮਤਲਬ ਅੰਡਰ ਏਜ ਵੀ ਹੈਗੇ ਆ, ਪ੍ਰਤੀਤ ਹੁੰਦੇ ਆ। ਤਿੰਨ ਜਿਹੜੇ ਮੌਕੇ ਤੇ ਡੈੱਡ ਹੋ ਗਏ ਆ, ਦੋ ਸਕੂਟਰੀ ਤੇ ਆਂਦੇ ਸੀਗੇ, ਉਹ ਉਹ ਵੀ ਦੋ ਸਕੂਟਰੀ ਵਾਲੇ ਖਤਮ ਹੈ ਤੇ ਜੋ ਪਲਾਟੀਨਾ ਤੇ ਆਂਦੇ ਸੀਗੇ ਉਹਨਾਂ ਵੀ ਖਤਮ ਹੋ ਗਿਆ। ਬਾਕੀ ਜਾਣਕਾਰੀ ਜੋ ਹੈ, ਬਾਕੀ ਜਿਹੜਾ ਹੈਗਾ ਅਸੀਂ ਤਫਤੀਸ਼ ਕਰਦੇ ਪਏ ਹਾਂ ਕਿ ਐਕਚੁਅਲੀ ਐਕਚੁਅਲ ਵਜ੍ਹਾ ਕੀ ਰਹੀ ਹੈ।
ਫਿਰੋਜ਼ਪੁਰ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਦੇ ਖਾਤਮੇ ਲਈ ਅਲੱਗ-ਅਲੱਗ ਆਪਰੇਸ਼ਨ ਚਲਾਏ ਗਏ। ਇਸ ਦੇ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਬਸਤੀ ਸ਼ੇਖਾਂ ਵਾਲੀ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਦੀ ਚੈਕਿੰਗ ਕੀਤੀ ਗਈ। ਇਸ ਦੌਰਾਨ ਭਾਰੀ ਪੁਲਿਸ ਬਲ ਤਾਇਨਾਤ ਰਿਹਾ। ਜਾਣਕਾਰੀ ਦਿੰਦੇ ਐਸਐਸਪੀ ਸੌਮਿਆ ਮਿਸ਼ਰਾ ਨੇ ਦੱਸਿਆ ਕਿ ਆਪਰੇਸ਼ਨ ਨਸ਼ੇ ਦੇ ਖਾਤਮੇ ਲਈ ਕੀਤਾ ਜਾ ਰਿਹਾ ਹੈ ਤੇ ਸ਼ੱਕੀ ਵਿਅਕਤੀ ਦੇ ਘਰਾਂ ਦੀ ਤਲਾਸ਼ੀ ਲਈ ਗਈ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਫਿਰੋਜ਼ਪੁਰ ਦੇ ਰੇਲਵੇ ਸਟੇਸ਼ਨ ਤੇ ਬੱਸ ਸਟੈਂਡ ਤੇ ਵੀ ਚੈਕਿੰਗ ਕੀਤੀ ਗਈ, ਜਿਸ ਦੀ ਸਾਰੀ ਰਿਪੋਰਟ ਸਾਂਝੀ ਕੀਤੀ ਜਾਵੇਗੀ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਵੱਲੋਂ ਜਿਹੜੇ ਨਿਰਦੇਸ਼ ਸੀਗੇ, ਉਸ ਮੁਤਾਬਕ ਪੂਰੇ ਜ਼ਿਲ੍ਹੇ ਵਿੱਚ ਅੱਠ ਬੱਸ ਸਟੈਂਡ ਤੇ ਅਠਾਰਾਂ ਰੇਲਵੇ ਸਟੇਸ਼ਨ ਵਿੱਚ ਚੈਕਿੰਗ ਕੀਤੀ ਗਈ ਹੈ। ਜਿਵੇਂ ਤੁਸੀਂ ਵੇਖਿਆ ਹੈ, ਜਿਹੜਾ ਕੈਂਟ ਫਿਰੋਜ਼ਪੁਰ ਰੇਲਵੇ ਸਟੇਸ਼ਨ ਹੈਗਾ, ਇਸ ਦਾ ਪੂਰਾ ਕਾਰਗੋ ਦਾ ਐਂਟੀ ਸਬੋਟਾਜ ਚੈੱਕ ਕਰਾਇਆ ਗਿਆ ਹੈਗਾ ਡੌਗ ਸਕੁਆਡ ਤੇ ਐਂਟੀ ਸਬੋਟਾਜ ਟੀਮ ਦੀ ਮਦਦ ਦੇ ਨਾਲ, ਤੇ ਨਾਲ ਜਿੰਨੇ ਵੀ ਸ਼ੱਕੀ ਮੁਸਾਫਰ ਸੀ ਉਹਨਾਂ ਦੀ ਵੀ ਚੈਕਿੰਗ ਕਰਾਈ ਗਈ ਹੈ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।